ਸੱਤਿਅਮ ਕਾਲਜ ਦੇ ਵਿੱਚ Ekta Lehar ਦੀ ਟੀਮ ਮੌਜੂਦ ਆ, ਜਿੱਥੇ ਕਿ ਬੀਬੀ ਰਜਨੀ, ਜਿਹੜੀ ਬੀਬੀ ਰਜਨੀ ਪੰਜਾਬੀ ਫਿਲਮ ਜਿਹੜੀ ਆ 30 ਅਗਸਤ ਨੂੰ ਰਿਲੀਜ਼ ਹੋਣ ਜਾ ਰਹੀ ਆ, ਉਸ ਦੇ ਸਾਰੇ ਕਲਾਕਾਰ ਜਿਹੜੇ ਆ ਅੱਜ ਸੱਤਿਅਮ ਕਾਲਜ ਦੇ ਵਿੱਚ ਪਹੁੰਚੇ, ਪ੍ਰਮੋਸ਼ਨ ਲਈ ਪਹੁੰਚੇ ਸੀ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ ਹਾਲ ਦੇ ਵਿੱਚ ਔਰ ਦਿਖਾਉਂਦੇ ਹਾਂ ਪ੍ਰਮੋਸ਼ਨ ਦੀਆਂ ਤਸਵੀਰਾਂ।
ਚੇਅਰਪਰਸਨ ਸ਼੍ਰੀ ਵਿਪਨ ਸ਼ਰਮਾ ਜੀ, ਸਾਡੇ ਚੇਅਰਪਰਸਨ ਮੈਮ ਜੋਤੀ ਸ਼ਰਮਾ ਜੀ ਨੇ ਕੰਮ ਕੀਤਾ ਔਰ ਮਿਊਜ਼ਿਕ ਦੀ ਗੱਲ। ਕਿਉਂਕਿ ਸਰ ਗਿਫਟ ਹੈ ਕਿ ਮੈਂ ਸਾਡੇ ਇਹਨਾਂ ਦੀਆਂ ਮੂਵੀਜ਼ ਜਿਹੜੀਆਂ ਨੇ ਮੈਮ ਨੇ ਜਲਦੀ ਬਹੁਤ ਖੁਰਾਕ ਉਹਨਾਂ ਦੀਆਂ ਤਾੜੀਆਂ ਹੁੰਦੀਆਂ, ਸੋ ਮੈਂ ਉਮੀਦ ਕਰਦਾ ਕਿ
ਸਰ, ਅੱਜ ਪੰਜਾਬੀ ਫਿਲਮ ਜਿਹੜੀ ਹੈਗੀ ਆ ਬੀਬੀ ਰਜਨੀ, ਉਹਦੀ ਸਟਾਰ ਕਾਸਟਿੰਗ ਪਹੁੰਚੀ ਸੀ ਤੁਹਾਡੇ ਕੋਲ, ਕੀ ਕਹਿਣਾ ਚਾਹੋਗੇ?
ਇਹ ਸਾਡੇ ਸੱਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਅਤੇ ਇੰਡੋ ਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਆਪਣੀ ਪਿਕਚਰ ਦੀ ਪ੍ਰਮੋਸ਼ਨ ਲਈ, ਬੀਬੀ ਰਜਨੀ ਪਿਕਚਰ ਦੀ ਪ੍ਰਮੋਸ਼ਨ ਲਈ ਸਟਾਰ ਕਾਸਟ ਦੀ ਟੀਮ ਸਾਡੇ ਕਾਲਜ ਦੇ ਵਿੱਚ ਆਈ ਅਤੇ ਉਹਨਾਂ ਨੇ ਉੱਥੇ ਪਿਕਚਰ ਨਾਲ ਸੰਬੰਧਿਤ ਬਹੁਤ ਸਾਰੇ ਸਵਾਲਾਂ ਦੇ ਬੱਚਿਆਂ ਦੇ ਜਵਾਬ ਦਿੱਤੇ, ਜਿਸ ਵਿੱਚ ਕਿ ਉਹਨਾਂ ਨੇ ਜੋ ਵੀ ਬੱਚਿਆਂ ਦੇ ਮਨ 'ਚ ਇਸ ਪਿਕਚਰ ਨੂੰ ਲੈ ਕੇ ਸਵਾਲ ਜਵਾਬ ਸਨ, ਉਹ ਉਹਨਾਂ ਨਾਲ ਸਾਂਝੇ ਕੀਤੇ।
ਸਰ, ਉਹਨਾਂ ਨੇ ਇੱਕ ਹੋਰ ਮੈਸੇਜ ਦਿੱਤਾ ਕਿ ਆਪਾਂ ਨੂੰ ਬੂਟੇ ਲਗਾਉਣੇ ਚਾਹੀਦੇ ਆ, ਤੁਸੀਂ ਤਾਂ ਬਹੁਤ ਕੁਝ ਪਹਿਲੇ ਹੀ ਕਰ ਰਹੇ ਹੋ।
ਅਸੀਂ ਤਾਂ ਸੱਤਿਅਮ ਗਰੁੱਪ ਆਫ ਇੰਸਟੀਟਿਊਸ਼ਨ ਵੱਲੋਂ ਤੇ ਇੰਡੋ ਸਵਿਸ ਇੰਟਰਨੈਸ਼ਨਲ ਕਨਵੈਂਟ ਸਕੂਲ ਅਤੇ ਲਾਇਨਸ ਕਲੱਬ ਨਕੋਦਰ ਵੱਲੋਂ ਸਾਡੀ ਤਾਂ ਹਮੇਸ਼ਾ ਤੋਂ ਹੀ ਇਹ ਕੋਸ਼ਿਸ਼ ਰਹੀ ਹੈ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾਏ ਜਾਣਗੇ, ਉਨਾ ਹੀ ਅਸੀਂ ਆਪਣੇ ਵਾਤਾਵਰਨ ਨੂੰ, ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾ ਸਕਾਂਗੇ। ਕਿਉਂਕਿ ਮੈਂ ਹਮੇਸ਼ਾ ਹੀ ਇਹ ਗੱਲ ਕਹਿੰਦਾ ਹਾਂ ਕਿ ਜਿੱਥੇ ਬੂਟੇ ਹੋਣਗੇ, ਦਰਖਤ ਹੋਣਗੇ, ਉੱਥੇ ਬਾਰਿਸ਼ ਹੋਏਗੀ, ਉੱਥੇ ਬੱਦਲ ਆਉਣਗੇ, ਜਿੱਥੇ ਬੱਦਲ ਹੋਣਗੇ ਉੱਥੇ ਬਾਰਿਸ਼ ਆਏਗੀ, ਤੇ ਜਿੱਥੇ ਬਾਰਿਸ਼ ਹੋਏਗੀ ਉੱਥੇ ਦੀ ਜਿਹੜਾ ਪੌਣ ਪਾਣੀ ਆ ਜਾਂ ਉੱਥੋਂ ਦੀ ਧਰਤੀ ਦੀ ਪਿਆਸ ਜਿਹੜੀ ਆ, ਉਹ ਤਾਂ ਹੀ ਮਿਟ ਸਕਦੀ ਆ।
ਸਰ, ਕਿੱਦਾਂ ਦਾ ਰਿਸਪੌਂਸ ਰਿਹਾ ਜਿਹੜੀ ਬੀਬੀ ਰਜਨੀ ਉਹਦੀ ਪ੍ਰਮੋਸ਼ਨ ਲਈ ਤੁਹਾਡੇ ਕਾਲਜ ਇੱਥੇ ਆਏ ਸੀ, ਬੱਚਿਆਂ ਤੇ ਕਿੱਦਾਂ ਦਾ ਉਹਨਾਂ ਦਾ ਰਿਸਪੌਂਸ?
ਬੱਚਿਆਂ ਨੇ ਬਹੁਤ ਹੀ ਵਧੀਆ ਪ੍ਰਭਾਵ ਉਹਨਾਂ ਦਾ ਕਬੂਲਿਆ, ਕਿਉਂਕਿ ਅਸਲ 'ਚ ਇੱਕ ਹਿਸਟੋਰੀਕਲ ਪਿਕਚਰ ਹੈ ਇਹ, ਜਿਹਦੇ ਵਿੱਚ ਕੋਈ ਗੁਰੂ ਰਾਮਦਾਸ ਜੀ ਦੇ ਟਾਈਮ ਤੋਂ ਲੈ ਕੇ ਇੱਕ ਸੱਚੀ ਘਟਨਾ ਦੇ ਉੱਤੇ ਪਿਕਚਰ ਆਧਾਰਿਤ ਆ, ਤੇ ਜਿਹਦੇ ਵਿੱਚ ਉਹਨਾਂ ਨੇ ਇੱਕ ਧਾਰਮਿਕ ਪੱਖ ਨੂੰ ਕਿ ਪ੍ਰਮਾਤਮਾ ਦੇ ਉੱਪਰ ਜਿਹੜਾ ਤੁਹਾਡਾ ਅਟੁੱਟ ਵਿਸ਼ਵਾਸ ਆ, ਉਹਦੀ ਕਿਸ ਤਰ੍ਹਾਂ ਪੂਰਤੀ ਹੁੰਦੀ ਹੈ, ਕਿ ਉਹ ਜਿਹੜਾ ਤੁਹਾਡਾ ਵਿਸ਼ਵਾਸ ਹੈ ਉਹ ਕਿਸ ਤਰ੍ਹਾਂ ਫਲਦਾ ਫੁੱਲਦਾ ਹੈ, ਇਹਦੇ ਬਾਰੇ ਉਹ ਪਿਕਚਰ ਦੇ ਵਿੱਚ ਖਾਸ ਤੌਰ ਤੇ ਜਿਹੜਾ ਉਹਦਾ ਮੋਟਿਵ ਹੈ ਉਹ ਦੇਖਣ ਚ ਆਇਆ ਹੈ।
ਸਰ, ਇੱਕ ਤੁਹਾਡੇ ਜਿਹੜੇ ਸਟੂਡੈਂਟ ਆ, ਬੱਚੇ ਆ ਤੁਹਾਡੇ ਕਲਾਸ ਦੇ, ਕਾਲਜ ਦੇ, ਉਹਨਾਂ ਨੇ ਸਵਾਲ ਇੱਕ ਬਹੁਤ ਵਧੀਆ ਕੀਤਾ ਸੀ, ਉਸ ਸਵਾਲ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਸੱਚਮੁੱਚ ਹੀ ਸਵਾਲ ਜਿਹੜਾ ਬਹੁਤ ਹੀ ਵਧੀਆ ਸੀ, ਉਹ ਸੀ ਕਿ ਸਕ੍ਰਿਪਟ ਕਿਸ ਤਰ੍ਹਾਂ ਲਿਖੀ ਜਾਂਦੀ ਹੈ। ਇਹ ਦੇਖਿਆ ਜਾਵੇ ਤਾਂ ਇੱਕ ਬਹੁਤ ਮੈਚੁਰਡ ਸਵਾਲ ਸੀ, ਕਿਉਂਕਿ ਆਮ ਤੌਰ ਤੇ ਪਿਕਚਰ ਦੇ ਜਿਹੜੇ ਸਟਾਰ ਕਾਸਟ ਹੁੰਦੇ ਉਹਨਾਂ ਨੂੰ ਲੈ ਕੇ ਜਾਂ ਪਿਕਚਰ ਦੀ ਸਟੋਰੀ ਨੂੰ ਲੈ ਕੇ ਤਾਂ ਕਈ ਵਾਰ ਸਵਾਲ ਜਵਾਬ ਹੁੰਦੇ ਆ, ਪਰ ਜਿਹੜੇ ਖਾਸ ਤੌਰ ਤੇ ਸਕ੍ਰਿਪਟ ਨੂੰ ਲੈ ਕੇ ਸਵਾਲ ਕੀਤਾ ਗਿਆ, ਉਹ ਸੱਚਮੁੱਚ ਹੀ ਬਹੁਤ ਹੀ ਵਧੀਆ ਲੱਗਾ ਸਾਰਿਆਂ ਨੂੰ, ਕਿਉਂਕਿ ਅਸੀਂ ਪਹਿਲੇ ਵੀ ਨੋਟ ਕੀਤਾ ਉਸ ਬੱਚੇ ਦਾ ਕਾਫੀ ਇੰਟਰਸਟ ਇਸ ਲਾਈਨ ਵੱਲ ਹੈ।
ਸਰ, ਅੱਜ ਕੱਲ੍ਹ ਦੇਖਣ ਚ ਆਉਂਦਾ ਕਿ ਫਿਲਮਾਂ ਜਿਹੜੀਆਂ ਸੱਭਿਆਚਾਰਕ ਨੂੰ ਛੱਡ ਕੇ ਹੋਰ ਹੀ ਪਾਸੇ ਤੁਰੀਆਂ ਫਿਰਦੀਆਂ, ਕੀ ਕਹਿਣਾ ਚਾਹੋਗੇ?
ਇਹ ਜਿਹੜੀ ਪਿਕਚਰ ਆ, ਇਹ ਤਾਂ ਖਾਸ ਤੌਰ ਤੇ ਸਾਡੇ ਸੱਭਿਆਚਾਰ ਨਾਲ ਜੁੜੀ ਇੱਕ ਬਹੁਤ ਹੀ ਇਤਿਹਾਸਕ ਪਿਕਚਰ ਆ। ਬਾਕੀ ਜਿਹੜੀ ਸੱਭਿਆਚਾਰ ਤੋਂ ਭਟਕਾਉਣ ਵਾਲੀਆਂ ਜਿਹੜੀਆਂ ਪਿਕਚਰਾਂ ਸਾਡੇ ਸਮਾਜ ਦੇ ਵਿੱਚ ਪਰੋਸੀਆਂ ਜਾ ਰਹੀਆਂ, ਇਹ ਬਹੁਤ ਹੀ ਗਲਤ ਹੈ, ਕਿਉਂਕਿ ਸਾਡਾ ਯੂਥ ਇਹਨਾਂ ਪਿਕਚਰਾਂ ਨੂੰ ਦੇਖਦਾ ਹੈ ਤੇ ਉਹਨਾਂ ਨੂੰ ਫੋਲੋ ਕਰਦਾ ਹੈ। ਉਹਦੇ ਨਾਲ ਉਹਨਾਂ ਦੇ ਵਿੱਚ, ਬੱਚਿਆਂ ਦੇ ਵਿੱਚ ਇੱਕ ਬਹੁਤ ਹੀ ਗਲਤ ਕਿਸਮ ਦਾ ਮੈਸੇਜ ਜਿਹੜਾ ਆ ਉਹ ਜਾਂਦਾ ਹੈ।
ਫਿਲਮਾਂ ਦੇ ਵਿੱਚ ਕਾਫੀ ਹਥਿਆਰਾਂ ਵਗੈਰਾ ਦੀ ਪ੍ਰਮੋਸ਼ਨ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਇਹ ਬਹੁਤ ਹੀ ਗਲਤ ਹੈ, ਕਿਉਂਕਿ ਜੋ ਪੰਜਾਬੀ ਸੱਭਿਆਚਾਰ ਸਾਡਾ ਇੰਨਾ ਅਮੀਰ ਵਿਰਸਾ ਸੀ ਤੇ ਜਿਹਨੂੰ ਕਿ ਸਾਡੇ ਸਿੰਗਰਾਂ ਨੇ ਜਾਂ ਇਹੋ ਜਿਹੀਆਂ ਘਟੀਆ ਕਿਸਮ ਦੀਆਂ ਪਿਕਚਰਾਂ ਨੇ ਉਹਨਾਂ ਨੇ ਸਾਡੇ ਯੂਥ ਨੂੰ ਸਾਡੀ ਸਹੀ ਲਾਈਨ ਤੋਂ ਭਟਕਾ ਦਿੱਤਾ ਹੈ।
ਸਰ, 30 ਅਗਸਤ ਨੂੰ ਬੀਬੀ ਰਜਨੀ ਫਿਲਮ ਜਿਹੜੀ ਰਿਲੀਜ਼ ਹੋ ਰਹੀ ਆ, ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਜਦੋਂ ਟ੍ਰੇਲਰ ਦੇਖਿਆ, ਮੈਨੂੰ ਤਾਂ ਸੱਚਮੁੱਚ ਹੀ ਉਹ ਬਹੁਤ ਹੀ ਅੱਛੀ ਲੱਗੀ, ਕਿਉਂਕਿ ਮੈਂ ਪਹਿਲੇ ਵੀ ਇਸ ਪਿਕਚਰ ਦੀ, ਇਸ ਸਟੋਰੀ ਬਾਰੇ ਪਹਿਲੇ ਤੋਂ ਵੀ ਕੁਝ ਜਾਣਦਾ ਸੀ। ਤੇ ਮੈਂ ਸਾਰਿਆਂ ਨੂੰ ਹੀ, ਸਾਰੇ ਜੋ ਵੀ ਮੇਰੇ ਨਾਲ ਸੰਬੰਧਿਤ ਜਾਂ ਜੋ ਪੰਜਾਬੀ ਹਨ ਖਾਸ ਤੌਰ ਤੇ, ਜਾਂ ਜੋ ਵੀ ਲੋਕ ਧਾਰਮਿਕ ਪੱਖ ਦੇ ਉੱਪਰ ਯਕੀਨ ਕਰਦੇ ਹਨ, ਪਰਮਾਤਮਾ ਉੱਪਰ ਯਕੀਨ ਕਰਦੇ ਹਨ, ਉਹਨਾਂ ਨੂੰ ਇਹ ਪਿਕਚਰ ਜ਼ਰੂਰ ਦੇਖਣੀ ਚਾਹੀਦੀ ਹੈ। ਇਹ ਸੱਚਮੁੱਚ ਹੀ ਇੱਕ ਪਰਮਾਤਮਾ ਦੇ ਉੱਪਰ ਅਟੁੱਟ ਵਿਸ਼ਵਾਸ ਦੀ ਕਹਾਣੀ ਹੈ।
ਸਰ, ਇੱਕ ਏਡੇ ਵੱਡੇ ਕਲਾਕਾਰ ਤੁਹਾਡੇ ਵਿਹੜੇ ਪਹੁੰਚੇ ਤੇ ਬੱਚਿਆਂ ਦਾ ਡਿਸਪਲਿਨ ਬਹੁਤ ਵਧੀਆ ਸੀ, ਉਹਦਾ ਵਡਿਆਈ ਕਿਹਨੂੰ ਦੇਣਾ ਚਾਹੁੰਦੇ ਜੀ?
ਉਹ ਵਡਿਆਈ ਜਿਹੜੀ ਆ ਉਹ ਮੈਂ ਆਪਣੀ ਜਿਹੜੀ ਸਾਡੀ ਟੀਮ ਹੈ, ਜਿਹੜੀ ਅੱਜ ਟੀਮ ਫਰੇਮ ਕੀਤੀ ਗਈ ਸੀਗੀ ਖਾਸ ਤੌਰ ਤੇ ਇਸ ਫੰਕਸ਼ਨ ਲਈ, ਕਿ ਡਿਸਪਲਿਨ ਜਿਹੜਾ ਹੈ ਉਹ ਪ੍ਰੋਪਰ ਰਹਿਣਾ ਚਾਹੀਦਾ ਹੈ, ਕਿਉਂਕਿ ਸਟਾਰ ਕਾਸਟ ਸਾਡੇ ਵਿਹੜੇ ਆਏ ਹਨ, ਸਾਡੀ ਡਿਊਟੀ ਬਣਦੀ ਹੈ ਕਿ ਉਹਨਾਂ ਦਾ ਪ੍ਰੋਪਰ welcome ਕੀਤਾ ਜਾਵੇ ਤੇ ਉਹਨਾਂ ਨੂੰ ਸਹੀ ਢੰਗ ਨਾਲ ਸੁਣਿਆ ਜਾਵੇ। ਸੋ ਇਹਦੇ ਲਈ ਸਾਡੀ ਸਾਰੀ ਸਾਰੀ ਟੀਮ ਜਿਹੜੀ ਉਹ ਬਹੁਤ ਹੀ ਵਧਾਈ ਦੀ ਪਾਤਰ ਆ।
Thank you.